ਤਾਂ ਦਿੱਲੀ ਚੋਣਾਂ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਕਹੋਗੇ? ਅੱਜ BJP ਜਿਹੜੀ ਹੈ ਉਹ ਲਗਾਤਾਰ ਜਿੱਤ ਦੇ ਵੱਲ ਵੱਧ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਕੇਜਰੀਵਾਲ ਹਾਰ ਚੁੱਕੇ ਨੇ, ਵੱਡੇ ਵੱਡੇ ਦਿੱਗਜ ਜਿਹੜੇ ਨੇ ਅੱਜ ਹਾਰ ਦਾ ਸਾਹਮਣਾ ਕਰ ਰਹੇ ਨੇ।
ਆ ਬਿਲਕੁਲ, ਦੇਖੋ ਦਿੱਲੀ ਚੋਣਾਂ ਦੇ ਉੱਤੇ ਜਿਹੜੀਆਂ ਵਾ ਟਿਕੀਆਂ ਹੋਈਆਂ ਸੀ, ਤਾਂ ਦਿੱਲੀ ਚੋਣਾਂ ਦੇ ਨਤੀਜੇ ਜਿਹੜੇ ਵਾ ਉਹ ਇੱਕ ਕਹਿ ਸਕਦੇ ਹਾਂ ਕਿ ਪੂਰਨ ਤੌਰ ਤੇ ਜਿਹੜਾ ਵਾ ਆ ਚੁੱਕੇ ਨੇ। ਤਾਂ 27 ਸਾਲ ਬਾਅਦ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਜਿਹੜੀ ਬਣਨ ਜਾ ਰਹੀ ਹੈ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਜਿੰਨੇ ਵੀ ਹੋਰ ਭਾਜਪਾ ਆਗੂ ਸੀ, ਉਹਨਾਂ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਸੀ ਕਿ ਦਿੱਲੀ ਦੇ ਵਿੱਚ ਉਹਨਾਂ ਵੱਲੋਂ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉਸ ਤੇ ਚੱਲਦੇ ਦਿੱਲੀ ਦੇ ਵਿੱਚ ਭਾਜਪਾ ਦੀ ਜਿੱਤ ਹੋਵੇਗੀ। ਤਾਂ ਅਖੀਰ ਦਿੱਲੀ ਦੇ ਲੋਕਾਂ ਨੇ ਭਾਜਪਾ ਨੂੰ ਵੱਡਾ ਫਤਵਾ ਦਿੱਤਾ ਹੈ। ਦਿੱਲੀ ਦੇ ਵਿੱਚ ਪੂਰਨ ਬਹੁਮਤ ਦੇ ਨਾਲ ਜਿਹੜੀ ਵਾ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਵਾ ਉਹ ਦੇਖਣਾ ਪਿਆ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਭਾਜਪਾ ਦੀ ਜਿੱਤ ਹੋਈ ਹੈ, ਤਾਂ ਉਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਲੀ ਦੇ ਲੋਕਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਦਿੱਲੀ ਦੇ ਲੋਕਾਂ ਨੂੰ ਧੰਨਵਾਦ ਕੀਤਾ ਹੈ ਤੇ ਉੱਥੇ ਹੀ ਕਿਹਾ ਹੈ ਕਿ ਦਿੱਲੀ ਦੇ ਲੋਕਾਂ ਦੀਆਂ ਜਿਹੜੀਆਂ ਵੀ ਸਮੱਸਿਆਵਾਂ ਨੇ, ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਉਹਨਾਂ ਦੇ ਨਾਲ ਜਿਹੜੇ ਵੀ ਵਾਅਦੇ ਕੀਤੇ ਗਏ ਨੇ, ਉਹ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਦਿੱਲੀ ਦੇ ਵਿੱਚ ਵਿਕਾਸ ਜਿਹੜਾ ਵਾ ਉਹ ਕੀਤਾ ਜਾਵੇਗਾ। ਤੇ ਇਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਧੰਨਵਾਦ ਕੀਤਾ ਗਿਆ ਹੈ। ਤਾਂ ਉੱਥੇ ਹੀ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਤਾਂ ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ Arvind Kejriwal, ਉਹਨਾਂ ਵੱਲੋਂ ਜਿਹੜੀ ਉਹਨਾਂ ਦੀ ਹਾਰ ਹੋਈ ਹੈ, ਉਹ ਹਾਰ ਉਹਨਾਂ ਨੇ ਸਵੀਕਾਰ ਕੀਤੀ ਹੈ। ਤਾਂ ਦਿੱਲੀ ਦੇ ਲੋਕਾਂ ਨੂੰ ਜਿਹੜਾ ਵਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਦਿੱਲੀ ਦੇ ਲੋਕਾਂ ਲਈ ਬਹੁਤ ਲੰਬਾ ਸਮਾਂ ਸੇਵਾ ਕੀਤੀ ਹੈ। 10 ਸਾਲ ਦੇ ਵਿੱਚ ਦਿੱਲੀ ਦੇ ਲੋਕਾਂ ਦੇ ਲਈ ਉਹਨਾਂ ਨੇ ਕੰਮ ਕੀਤਾ ਹੈ, ਪਰ ਦਿੱਲੀ ਦੇ ਲੋਕਾਂ ਨੇ ਜਿਹੜਾ ਇਹ ਫਤਵਾ ਦਿੱਤਾ ਹੈ, ਉਹ ਉਹਨਾਂ ਨੂੰ ਜਿਹੜਾ ਵਾ ਮਨਜ਼ੂਰ ਹੈਗਾ। ਤਾਂ ਕਿਹਾ ਜਾ ਸਕਦਾ ਹੈ ਕਿ ਦਿੱਲੀ ਦੇ ਲੋਕਾਂ ਨੇ ਇੱਕ ਨਵੀਂ ਸਰਕਾਰ ਜਿਹੜੀ ਚੁਣੀ ਹੈ, ਤਾਂ ਉਮੀਦ ਹੈ ਦਿੱਲੀ ਦੇ ਲੋਕਾਂ ਨੂੰ ਕਿ ਹੁਣ ਜਿਹੜੀ ਇਹ ਨਵੀਂ ਸਰਕਾਰ ਆਈ ਹੈ, ਉਹਨਾਂ ਲਈ ਕੰਮ ਕਰੇਗੀ। ਜਿਹੜੇ ਉਹਨਾਂ ਦੇ ਵੱਡੇ ਮੁੱਦੇ ਸੀ, ਪਾਣੀ ਦਾ ਮੁੱਦਾ ਦਿੱਲੀ ਦੇ ਵਿੱਚ, ਤਾਂ ਉਹ ਜਿਹੜਾ ਵਾ ਹੱਲ ਹੋਵੇਗਾ। ਜੇ ਕੂੜੇ ਦੀ ਗੱਲ ਕੀਤੀ ਜਾਵੇ, ਕੂੜੇ ਦਾ ਮੁੱਦਾ ਜਿਹੜਾ ਹੱਲ ਹੋਵੇਗਾ। ਗਲੀਆਂ ਨਾਲੀਆਂ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ, ਉਹ ਹੱਲ ਹੋਵੇਗਾ। ਤਾਂ ਤਮਾਮ ਜਿੰਨੇ ਵੀ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੰਮ ਨਹੀਂ ਹੋ ਪਾਏ, ਹੁਣ ਉਹ ਦਿੱਲੀ ਦੇ ਵਿੱਚ ਭਾਜਪਾ ਸਰਕਾਰ ਵੱਲੋਂ ਕੀਤੇ ਜਾਣਗੇ। ਭਾਜਪਾ ਸਰਕਾਰ ਵੱਲੋਂ ਜਿਹੜੇ ਜਿਹੜੇ ਦਿੱਲੀ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਨੇ, ਤਾਂ ਉਮੀਦ ਹੈ ਕਿ ਦਿੱਲੀ ਦੇ ਲੋਕਾਂ ਨੂੰ ਕਿ ਹੁਣ ਉਹਨਾਂ ਨੇ ਜਿਸ ਤਰੀਕੇ ਨਾਲ ਸੱਤਾ ਦੇ ਵਿੱਚ ਪਰਿਵਰਤਨ ਲਿਆਂਦਾ ਹੈ, ਭਾਜਪਾ ਦੀ ਸਰਕਾਰ ਬਣੀ ਹੈ, ਤਾਂ ਉਮੀਦ ਹੈ ਕਿ ਜਿਹੜਾ ਹੁਣ ਭਾਜਪਾ ਜਿਹੜਾ ਦਿੱਲੀ ਦੇ ਵਿੱਚ ਜਿਹੜੇ ਕੰਮ ਆਮ ਆਦਮੀ ਪਾਰਟੀ ਨਹੀਂ ਕਰ ਪਾਈ, ਉਹ ਸਾਰੇ ਕੰਮ ਜਿਹੜੇ ਕੀਤੇ ਜਾਣਗੇ। ਪਰ ਇੱਕ ਹੋਰ ਖਾਸ ਚੀਜ਼, ਜਿਸ ਤਰੀਕੇ ਦੇ ਨਾਲ ਦਿੱਲੀ ਚੋਣਾਂ ਦੇ ਵਿੱਚ ਵੱਡੇ ਦਿੱਗਜ ਜਿਹੜੇ ਵਾ ਉਹਨਾਂ ਨੂੰ ਕਰਾਰੀ ਹਾਰ ਦਾ ਜਿਹੜਾ ਵਾ ਉਹ ਸਾਹਮਣਾ ਕਰਨਾ ਪਿਆ ਹੈ, ਜਿਸ ਦੇ ਵਿੱਚ ਜਿਸ ਤਰੀਕੇ ਨਾਲ Arvind Kejriwal ਦੀ ਗੱਲ ਕੀਤੀ ਜਾਵੇ ਤਾਂ Arvind Kejriwal ਨੂੰ ਜਿਹੜੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਇਸੇ ਤਰੀਕੇ ਨਾਲ ਮਨੀਸ਼ ਸਿਸੋਦੀਆ, ਉਹਨਾਂ ਨੂੰ ਵੀ ਜਿਹੜਾ ਵਾ ਇਹ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਇਸੇ ਤਰੀਕੇ ਨਾਲ ਭਾਜਪਾ ਦੇ ਜਿਹੜੇ ਰਮੇਸ਼ ਬਿਧੂੜੀ ਨੇ, ਉਹਨਾਂ ਨੂੰ ਵੀ ਜਿਹੜੀ ਵਾ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਜਿੱਥੋਂ ਦਿੱਲੀ ਦੀ ਸੀਐਮ ਆਤਿਸ਼ੀ ਜਿਹੜੇ ਵਾ ਖਾਸ ਤੌਰ ਤੇ ਜਿਹੜਾ ਵਾ ਉਹਨਾਂ ਨੂੰ ਇੱਕ ਵੱਡੀ ਜਿੱਤ ਜਿਹੜੀ ਵਾ ਮਿਲੀ ਆ। ਤਾਂ ਇਸੇ ਤਰੀਕੇ ਨਾਲ ਕਰੋਲ ਬਾਗ ਜਿਹੜਾ ਇਲਾਕਾ ਸੀ, ਉੱਥੋਂ ਜਿਹੜਾ ਵਾ ਦੁਸ਼ਯੰਤ ਜਿਹੜੇ ਚੌਟਾਲਾ ਨੇ, ਉਹ ਦੁਸ਼ਯੰਤ ਗੌਤਮ ਮਾਫ ਕਰਨਾ ਜਿਹੜੇ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ। ਉੱਥੋਂ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਸ਼ੇਸ਼ ਰਵੀ ਜਿਹੜੇ ਵਾ ਉਹ ਉਹਨਾਂ ਨੇ ਇੱਕ ਵੱਡੀ ਜਿੱਤ ਜਿਹੜੀ ਵਾ ਹਾਸਲ ਕੀਤੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਵਾ ਬਾਬਰਪੁਰ ਹਲਕਾ ਆ, ਉੱਥੋਂ ਵੀ ਜਿਹੜਾ ਵਾ ਅਨਿਲ ਕੁਮਾਰ ਵਰਿਸ਼ਟ ਨੇ ਜਿਹੜੇ ਉਹ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ, ਜਿੱਥੋਂ ਆਮ ਆਦਮੀ ਪਾਰਟੀ ਦੇ ਗੋਪਾਲ ਰਾਏ ਜਿਹੜੇ ਵਾ ਉਹ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ। ਇਸੇ ਤਰੀਕੇ ਨਾਲ ਮੋਤੀ ਨਗਰ ਦੀ ਗੱਲ ਕੀਤੀ ਜਾਵੇ ਤਾਂ ਮੋਤੀ ਨਗਰ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਸੀ ਸ਼ਿਵ ਚਰਨ ਗੋਇਲ, ਉਹ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ। ਉੱਥੋਂ ਜਿਹੜਾ ਵਾ BJP ਦੇ ਹਰੀਸ਼ ਖੁਰਾਨਾ ਜਿਹੜੇ ਵਾ ਜਿੱਤੇ ਗਏ ਨੇ। ਤਾਂ ਇਸੇ ਤਰ੍ਹਾਂ ਨਾਲ ਪਟਪੜਗੰਜ ਇਲਾਕਾ ਜਿਹੜਾ ਬਹੁਤ ਜ਼ਿਆਦਾ ਹਾਲਾਂਕਿ ਉਹ ਵੀ ਸੁਰਖੀਆਂ ਦੇ ਵਿੱਚ ਸੀ, ਤਾਂ ਉੱਥੇ ਦੇ ਅਵਧ ਓਝਾ ਜਿਹੜੇ ਵਾ ਆਮ ਆਦਮੀ ਪਾਰਟੀ ਦੇ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ, ਜਿੱਥੋਂ ਰਵਿੰਦਰ ਜਿਹੜੇ ਵਾ ਭਾਜਪਾ ਦੇ ਨੇਤਾ ਨੇ ਜਿਹੜੇ ਉਹ ਜਿੱਤੇ ਨੇ। ਉਸੇ ਤਰੀਕੇ ਨਾਲ ਗ੍ਰੇਟ ਕੈਲਾਸ਼ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਸੌਰਵ ਭਾਰਦਵਾਜ ਜਿਹੜੇ ਵਾ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਜਿਹੜੀ ਵਾ ਉਹ ਹਾਰ ਮਿਲੀ ਹੈ। ਤਾਂ ਉੱਥੇ ਹੀ ਸ਼ਿਖਾ ਰਾਏ ਜਿਹੜੇ ਨੇ ਭਾਜਪਾ ਦੇ, ਉਹ ਜਿਹੜਾ ਵਾ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਵਾ ਉਹ ਬੁਰੀ ਮਾਫ ਕਰਨਾ ਜਿਹੜਾ ਜਿੱਤੇ ਨੇ। ਉੱਥੇ ਹੀ ਗਾਂਧੀ ਨਗਰ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਗਾਂਧੀ ਨਗਰ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨਵੀਨ ਚੌਧਰੀ ਨੇ ਉਹ ਜਿਹੜਾ ਵਾ ਹਾਰੇ ਨੇ, ਜਿੱਥੋਂ ਅਰਵਿੰਦਰ ਸਿੰਘ ਲਵਲੀ ਜਿਹੜੇ ਭਾਜਪਾ ਦੇ ਨੇ ਉਹ ਵੱਡਾ ਇੱਕ ਮਾਰਜਨ ਦੇ ਨਾਲ ਜਿਹੜਾ ਉਹਨਾਂ ਨੇ ਜਿੱਤ ਜਿਹੜੀ ਹਾਸਲ ਕੀਤੀ ਹੈ। ਤਾਂ ਇਸੇ ਤਰੀਕੇ ਨਾਲ ਰੋਹਿਣੀ ਜਿਹੜਾ ਵਿਧਾਨ ਸਭਾ ਜੇ, ਉੱਥੋਂ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ। ਪ੍ਰਦੀਪ ਮਿੱਤਲ, ਉਹਨਾਂ ਨੂੰ ਬਹੁਤ ਘੱਟ ਵੋਟਾਂ ਪਈਆਂ ਨੇ, ਜਿੱਥੇ ਵਰਿੰਦਰ ਗੁਪਤਾ ਜਿਹੜੇ ਭਾਜਪਾ ਦੇ ਨੇ ਉਹ ਜਿਹੜੇ ਵਾ ਵੱਡੇ ਮਾਰਜਨ ਦੇ ਨਾਲ ਜਿਹੜੇ ਵਾ ਜਿੱਤ ਹਾਸਲ ਕੀਤੀ ਹੈ। ਤਾਂ ਤਮਾਮ ਇਹ ਜਿਹੜੇ ਦਿੱਗਜ ਨੇਤਾ ਸੀ, ਕਿਸੇ ਕੋਈ ਜਿੱਤਿਆ ਹੈ ਤੇ ਕੋਈ ਹਾਰਿਆ, ਪਰ ਫਿਲਹਾਲ ਆਮ ਆਦਮੀ ਪਾਰਟੀ ਨੂੰ ਇੱਕ ਬੁਰੀ ਹਾਰ ਮਿਲੀ ਹੈ। ਆਮ ਆਦਮੀ ਪਾਰਟੀ ਨੂੰ ਜਿਹੜਾ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਕਿਤੇ ਨਾ ਕਿਤੇ ਉਸ ਚੀਜ਼ ਤੋਂ ਕਿਹਾ ਜਾ ਸਕਦਾ ਹੈ ਕਿ ਦਿੱਲੀ ਦੇ ਲੋਕ ਨਾਰਾਜ਼ ਸੀ, ਜਿਸ ਤੇ ਚੱਲਦੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਰੁੱਧ ਜਿਹੜਾ ਇਹ ਫਤਵਾ ਦਿੱਤਾ ਹੈ। ਪਰ ਫਿਲਹਾਲ ਆਪਣੀ ਹਾਰ ਜਿਹੜੀ ਕਬੂਲ ਕੀਤੀ ਹੈ Arvind Kejriwal ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਦਿੱਲੀ ਦੇ ਲੋਕਾਂ ਦਾ ਧੰਨਵਾਦ ਕਰਦੇ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਜਿਹੜੀ ਪਾਰਟੀ ਜਿੱਤੀ ਹੈ ਭਾਜਪਾ, ਉਸ ਨੂੰ ਵੀ ਵਧਾਈ ਦਿੰਦੇ ਨੇ ਤੇ ਉਮੀਦ ਹੈ ਕਿ ਭਾਜਪਾ ਨੇ ਦਿੱਲੀ ਦੇ ਲੋਕਾਂ ਦੇ ਨਾਲ ਜਿਹੜੇ ਜਿਹੜੇ ਵਾਅਦੇ ਕੀਤੇ ਨੇ ਉਹ ਸਾਰੇ ਵਾਅਦੇ ਜਿਹੜੇ ਵਾ ਉਹ ਪੂਰੇ ਕੀਤੇ ਜਾਣਗੇ।
ਜੀ
ਤਾਂ ਦੇਖਣਾ ਅਹਿਮ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਜਿਹੜਾ ਵਾ ਦਿੱਲੀ ਦਾ ਉਹ ਕਿਸ ਨੂੰ ਚੁਣਿਆ ਜਾਂਦਾ ਹੈ। ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਹੁਣ ਨਜ਼ਰਾਂ ਇਸ ਚੀਜ਼ ਦੇ ਉੱਤੇ ਜਿਹੜੀਆਂ ਟਿਕੀਆਂ ਹੋਈਆਂ ਨੇ ਕਿ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਵੇਗਾ, ਕਿਹੜਾ ਦਿੱਲੀ ਜਿਹੜਾ ਮੁੱਖ ਮੰਤਰੀ ਦੀ ਸਹੁੰ ਚੁੱਕੇਗਾ ਤੇ ਦਿੱਲੀ ਦੇ ਲੋਕਾਂ ਦੇ ਨਾਲ ਭਾਜਪਾ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਨੇ ਕਦੋਂ ਤੱਕ ਜਿਹੜੇ ਵਾ ਉਹ ਪੂਰੇ ਕੀਤੇ ਜਾਂਦੇ ਨੇ। ਜੀ ਪੁਸ਼ਪਾ।
ਜੀ ਪੰਕਜ, ਤੁਸੀਂ ਗੱਲ ਕੀਤੀ ਕਿ ਕਿਸ ਨੂੰ ਸੀਐਮ ਬਣਾਇਆ ਜਾਵੇਗਾ, ਇਹ ਸਹੀ ਕਹਿ ਰਹੇ ਹੋ ਤੁਸੀਂ, ਇਹ ਵੱਡਾ ਸਵਾਲ ਹੈ ਕਿਉਂਕਿ BJP ਨੇ ਹਾਲੇ ਤੱਕ ਕਿ ਕੋਈ ਵੀ ਚਿਹਰਾ ਇਹੋ ਜਿਹਾ ਅੱਗੇ ਨਹੀਂ ਕੀਤਾ ਹੈ ਕਿ ਜਿਸ ਨੂੰ ਸੀਐਮ ਫੇਸ ਵਜੋਂ ਵੇਖਿਆ ਜਾ ਸਕੇ। ਪਰ ਗੱਲ ਕਰਾਂਗੇ ਆਤਿਸ਼ੀ ਦੀ। ਆਤਿਸ਼ੀ ਜਦੋਂ ਜਿੱਤ ਹਾਸਿਲ ਕਰਕੇ ਆਏ, ਉਹਨਾਂ ਨੇ ਕਿਹਾ ਕਿ ਜਨਤਾ ਨੇ ਜੋ ਜਨਾਦੇਸ਼ ਦਿੱਤਾ ਹੈ ਉਹ ਸਵੀਕਾਰ ਕਰ ਲੈਂਦੀ ਹਾਂ, ਪਰ ਹਲੇ ਜਿੱਤ ਦਾ ਮਾਹੌਲ ਨਹੀਂ ਹੈ। ਤਾਂ ਆਤਿਸ਼ੀ ਜਿਹੜੇ ਨੇ ਉਹ ਜਿੱਤ ਹਾਸਿਲ ਕਰ ਚੁੱਕੇ ਨੇ, ਪਰ ਫਿਰ ਵੀ ਦੁਖੀ ਨੇ। ਤੇ ਇੱਕ ਪਾਸੇ ਕੇਜਰੀਵਾਲ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਰਾਜਨੀਤੀ ਜਿਹੜੀ ਹੈ ਉਹ ਸਿਰਫ ਮੈਂ ਇਸ ਕਰਕੇ ਚੁਣੀ ਸੀਗੀ ਤਾਂ ਕਿ ਮੈਂ ਜਨਤਾ ਦੀ ਸੇਵਾ ਕਰ ਸਕਾਂ, ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਵੀ ਮੈਂ ਜਨਤਾ ਦੀ ਸੇਵਾ ਦੇ ਵਿੱਚ ਹੀ ਰਹਾਂਗਾ। ਉਹਨਾਂ ਨੇ ਕਿਹਾ ਹੈ ਕਿ ਮੈਂ ਹਰ ਸੁੱਖ ਦੁੱਖ ਦੇ ਵਿੱਚ ਜਨਤਾ ਦੇ ਨਾਲ ਖੜਾ ਹਾਂ। ਤਾਂ ਕੀ ਕਹੋਗੇ ਤੁਸੀਂ, ਜੋ ਬੇਸਿਕ ਨੀਡਸ ਪੂਰੀਆਂ ਕਰਨ ਦੀ ਕੇਜਰੀਵਾਲ ਗੱਲ ਕਰਦੇ ਸੀਗੇ, ਕਿ ਉਹ ਬੇਸਿਕ ਨੀਡਸ ਪੂਰੀਆਂ ਨਹੀਂ ਹੋ ਪਾਈਆਂ ਜਨਤਾ ਦੀਆਂ, ਇਸ ਕਰਕੇ ਲੋਕਾਂ ਨੇ ਭਰੋਸਾ ਨਹੀਂ ਜਤਾਇਆ ਕਿ ਕੇਜਰੀਵਾਲ ਤੇ, ਜਾਂ ਫਿਰ ਉਹ ਜੇਲ੍ਹ ਚਲੇ ਗਏ ਸੀਗੇ, ਕੰਮ ਅਧੂਰੇ ਰਹਿ ਗਏ, ਇਸ ਕਰਕੇ ਜਨਤਾ ਜਿਹੜੀ ਹੈ ਭਰੋਸਾ ਨਹੀਂ ਜਤਾ ਪਾਈ?
ਹਾਂ ਬਿਲਕੁਲ, ਦੇਖੋ।
ਪੁਸ਼ਪਾ, ਦਿੱਲੀ ਦੇ ਲੋਕਾਂ ਦੇ ਬਹੁਤ ਸਾਰੇ ਮੁੱਦੇ ਸੀ, ਜਿਸ ਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਾਫ਼ ਪੀਣ ਵਾਲੇ ਪਾਣੀ ਦਾ ਸਭ ਤੋਂ ਵੱਡਾ ਮੁੱਦਾ ਸੀ ਕਿ ਉੱਥੋਂ ਦੇ ਲੋਕਾਂ ਤੱਕ ਸਾਫ਼ ਪੀਣ ਵਾਲਾ ਪਾਣੀ ਪਹੁੰਚੇ। ਤਾਂ ਉੱਥੇ ਹੀ ਕੂੜੇ ਕਰਕਟ ਨੂੰ ਲੈ ਕੇ ਦਿੱਲੀ ਦੇ ਵਿੱਚ ਇੱਕ ਵੱਡੀ ਜਿਹੜੀ ਵਾ ਸਮੱਸਿਆ ਕਹੀ ਜਾਂਦੀ ਸੀ। ਤਾਂ ਉੱਥੇ ਹੀ ਗਲੀਆਂ ਨਾਲੀਆਂ ਦੀ ਸਮੱਸਿਆ ਦੀ ਗੱਲ ਕੀਤੀ ਜਾਵੇ ਤਾਂ ਇਹ ਤਿੰਨ ਚਾਰ ਮੁੱਦੇ ਜਿਹੜੇ ਵਾ ਉਹ ਕਾਫੀ ਉੱਥੇ ਜਿਹੜੇ ਚਰਚਾ ਦੇ ਵਿੱਚ ਰਹੇ ਨੇ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਰਹੀ ਹੈ ਕਿ ਇਹਨਾਂ ਸਾਰੇ ਮੁੱਦਿਆਂ ਨੂੰ ਹੱਲ ਕੀਤਾ ਜਾਵੇ। ਹਾਲਾਂਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਸਿੱਖਿਆ ਮਾਡਲ ਆਮ ਆਦਮੀ ਪਾਰਟੀ ਲੈ ਕੇ ਆਈ ਸੀ, ਸਿੱਖਿਆ ਨੂੰ ਲੈ ਕੇ ਜਿਹੜਾ ਵਾ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਲਿਆਂਦਾ, ਜਿਸ ਤਰੀਕੇ ਦੇ ਨਾਲ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਿਆ, ਜਿਸ ਦੇ ਆਧਾਰ ਦੇ ਉੱਤੇ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਬਣਾਈ ਗਈ। ਤਾਂ ਪੂਰਨ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਦਿੱਲੀ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਆਮ ਆਦਮੀ ਪਾਰਟੀ ਵੱਲੋਂ ਖੋਲ੍ਹੇ ਗਏ, ਉਸੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਗਏ। ਮੁਹੱਲਾ ਕਲੀਨਿਕ ਦਾ ਵਾਅਦਾ ਕੀਤਾ ਗਿਆ ਸੀ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨਾਲ, ਤਾਂ ਪੰਜਾਬ ਦੇ ਵਿੱਚ ਵੀ ਉਸੇ ਆਧਾਰ ਦੇ ਉੱਤੇ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਈ ਗਈ। ਤਾਂ ਕਿਤੇ ਨਾ
ਜੀ।
बाल बाल बच गई, बाल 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 बच गई आतिशी। Arvind Kejriwal गए, मनीष सिसोदिया गए, सौरभ भारद्वाज गए, दुर्गेश पाठक गए, ये सब गए। आम आदमी पार्टी की वो क्रूर जो शीर्ष नेतृत्व था वो सब चले गए। ये है मोदी जी की सुनामी, मोदी जी के गारंटी की सुनामी और भारतीय जनता पार्टी के कार्यकर्ताओं के मेहनत की जीत और हमारे बीजेपी दिल्ली के सभी कार्यकर्ताओं की जीत, पदाधिकारियों की जीत और हम मिल करके दिल्ली की जनता को करते हैं नमन। जय श्री राम।
ਤਾਂ ਪੰਕਜ ਮੱਲੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ, ਲਗਾਤਾਰ ਦੱਸ ਰਹੇ ਨੇ ਕਿ ਆਖਿਰਕਾਰ ਕਿਹੜੇ-ਕਿਹੜੇ ਫੈਕਟਰ ਰਹੇ, ਉਹਨਾਂ ਨੇ ਵੀ ਨਜ਼ਰ ਰੱਖੀ ਹੋਈ ਹੈ ਪੂਰੀ ਦਿੱਲੀ ਨਤੀਜਿਆਂ ਤੇ। ਤੇ ਇੱਕ ਵਾਰ ਦੁਬਾਰਾ ਗੱਲ ਕਰ ਲੈਂਦੇ ਹਾਂ ਪੰਕਜ ਤੋਂ। ਪੰਕਜ, ਕੀ ਕੁਝ ਜਾਣਕਾਰੀ ਦੇ ਰਹੇ ਸੀਗੇ ਤੁਸੀਂ, ਕਿਹੜੀ-ਕਿਹੜੀ ਨੀਡਸ ਨੇ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਲੋਕਾਂ ਦੀਆਂ ਤੇ ਲੋਕ ਭਰੋਸਾ ਨਹੀਂ ਜਤਾ ਪਾਏ ਐਤਕੀ ਆਮ ਆਦਮੀ ਪਾਰਟੀ ਤੇ?
ਆ ਬਿਲਕੁਲ, ਦੇਖੋ ਪੁਸ਼ਪਾ, ਜਿਸ ਤਰੀਕੇ ਨਾਲ ਮੈਂ ਜ਼ਿਕਰ ਕਰ ਰਿਹਾ ਸੀ ਕਿ ਇਹ ਕਮੀਆਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਹਾਰ ਦਾ ਮੁੱਖ ਕਾਰਨ ਬਣੀਆਂ ਨੇ, ਕਿਉਂਕਿ ਜਿਹੜੇ ਜਿਹੜੇ ਪਹਿਲਾਂ ਜੇ ਅਸੀਂ ਮੁੱਦੇ ਦੱਸੇ ਕਿ ਇਹ ਮੁੱਦੇ ਜਿਹੜੇ ਵਾ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਹੱਲ ਨਹੀਂ ਕਰ ਪਾਈ, ਕਿਉਂਕਿ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਕਿਤੇ ਨਾ ਕਿਤੇ ਵਾਅਦੇ ਪੂਰੇ ਕਰਨ ਦੇ ਵਿੱਚ ਅਸਫਲ ਰਹੇ, ਜਿਸ ਦਾ ਮੁੱਖ ਹਾਰ ਦਾ ਜਿਹੜਾ ਵਾ ਕਾਰਨ ਇਹ ਜਿਹੜਾ ਵਾ ਬਣਿਆ ਵਾ। ਤਾਂ ਉੱਥੇ ਹੀ ਭਾਜਪਾ ਵੱਲੋਂ ਜਿਹੜੇ ਵੱਡੇ ਵੱਡੇ ਦਾਅਵੇ ਜਿਹੜੇ ਵਾ ਉਹ ਕੀਤੇ ਗਏ ਸੀ, ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਲੋਕਾਂ ਨੂੰ ਗਰੰਟੀਆਂ ਦਿੱਤੀਆਂ ਗਈਆਂ ਸੀ।
ਜੀ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੀਆਂ ਵੱਡੀਆਂ ਰੈਲੀਆਂ ਕਰਕੇ ਦਿੱਲੀ ਦੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ, ਕਿਤੇ ਨਾ ਕਿਤੇ ਦਿੱਲੀ ਦੇ ਲੋਕਾਂ ਨੇ ਉਸ ਚੀਜ਼ ਦੇ ਉੱਤੇ ਜਿਹੜਾ ਆਪਣਾ ਭਰੋਸਾ ਕੀਤਾ ਹੈ। ਤੇ ਇਹੀ ਇੱਕ ਕਾਰਨ ਹੈ ਕਿ 27 ਸਾਲ ਬਾਅਦ ਭਾਜਪਾ ਜਿਹੜੀ ਵਾ ਦਿੱਲੀ ਦੇ ਵਿੱਚ ਵਾਪਸੀ ਕਰ ਰਹੀ ਹੈ, ਭਾਜਪਾ ਆਪਣੀ ਸਰਕਾਰ ਬਣਾ ਰਹੀ ਹੈ, ਭਾਜਪਾ ਆਪਣਾ ਮੁੱਖ ਮੰਤਰੀ ਬਣਾ ਰਹੀ ਹੈ। ਇਹੀ ਇੱਕ ਕਾਰਨ ਹੈ ਕਿ ਭਾਜਪਾ ਦਾ ਵੋਟ ਪਰਸੈਂਟੇਜ 9.37, 9.37% ਜਿਹੜਾ ਵੋਟ ਪਰਸੈਂਟੇਜ ਹੈ ਭਾਜਪਾ ਦਾ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਵਧਿਆ ਵਾ। ਇਹੀ ਇੱਕ ਕਾਰਨ ਹੈ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ, ਰਾਜਨਾਥ ਸਿੰਘ ਦੀ ਗੱਲ ਕੀਤੀ ਜਾਵੇ, ਜੇਪੀ ਨੱਡਾ ਦੀ ਗੱਲ ਕੀਤੀ ਜਾਵੇ, ਤਾਂ ਤਮਾਮ ਜਿੰਨੇ ਵੀ ਵੱਡੇ ਦਿੱਗਜ ਨੇਤਾ ਸੀ ਭਾਜਪਾ ਦੇ, ਉਹਨਾਂ ਵੱਲੋਂ ਜਿਹੜਾ ਵਾ ਉਹ ਪ੍ਰਚਾਰ ਕੀਤਾ ਜਾਂਦਾ ਰਿਹਾ, ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਰਹੇ, ਤਾਂ ਦਿੱਲੀ ਦੇ ਲੋਕਾਂ ਨੇ ਉਹਨਾਂ ਵਾਅਦਿਆਂ ਦੇ ਆਧਾਰ ਦੇ ਉੱਤੇ ਜਿਹੜਾ ਵਾ ਭਾਜਪਾ ਦੀ ਸਰਕਾਰ ਲਿਆਂਦੀ ਹੈ।
ਜੀ
ਤਾਂ ਇਸ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਵਾ ਇਸ ਚੀਜ਼ ਦਾ ਨੁਕਸਾਨ ਹੋਇਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੋਟ ਸ਼ੇਅਰ ਦੀ ਗੱਲ ਕੀਤੀ ਜਾਵੇ ਤਾਂ 10.43% ਆਮ ਆਦਮੀ ਦਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਜਿਹੜਾ ਵਾ ਘਟ ਗਿਆ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਇਸ ਦਾ ਨੁਕਸਾਨ ਜਿਹੜਾ ਵਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਝੱਲਣਾ ਪਿਆ। ਜੇ 2020 ਦੀ ਗੱਲ ਕੀਤੀ ਜਾਵੇ ਤਾਂ 2020 ਦੇ ਵਿੱਚ ਭਾਜਪਾ ਨੂੰ 38.51% ਜਿਹੜਾ ਵੋਟ ਸ਼ੇਅਰ ਸੀ ਭਾਜਪਾ ਕੋਲ, ਜਿਸ ਦੌਰਾਨ ਹੀ ਆਮ ਆਦਮੀ ਪਾਰਟੀ ਕੋਲ ਜਿਹੜਾ ਵਾ 2020 ਦੇ ਵਿੱਚ 58.57% ਵੋਟ ਸ਼ੇਅਰ ਸੀ।
ਜੀ
ਤਾਂ ਜਿਸ ਦੇ ਵਿੱਚ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਕੋਲ 4.26% ਵੋਟ ਸ਼ੇਅਰ ਸੀ। ਤਾਂ ਇਸ ਵਾਰ ਜਿਹੜੀਆਂ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਕਿਤੇ ਨਾ ਕਿਤੇ ਭਾਜਪਾ ਦਾ 47.88% ਵੋਟ ਪਰਸੈਂਟੇਜ ਜਿਹੜੀ ਵਾ ਟੋਟਲ ਹੈ। ਕਿਹਾ ਜਾ ਸਕਦਾ ਕਿ 38 ਤੋਂ ਜਿਹੜਾ ਵਾ ਸਿੱਧਾ 47 ਤੱਕ ਭਾਜਪਾ ਜਿਹੜੀ ਆ ਵੋਟ ਪਰਸੈਂਟੇਜ ਜਿਹੜੀ ਉਹਨਾਂ ਦੀ ਜਿਹੜੀ ਪਹੁੰਚ ਚੁੱਕੀ ਹੈ। ਤਾਂ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਹਾਲਾਂਕਿ ਦਿੱਗਜ ਹਾਰੇ ਨੇ, ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਇਆ, ਤਾਂ ਦੇਖ ਸਕਦੇ ਹੋ ਕਿ 53.57% ਵੋਟ ਸ਼ੇਅਰ ਸੀ ਉਸ ਸਮੇਂ ਆਮ ਆਦਮੀ ਪਾਰਟੀ ਦਾ, ਜਿਹੜਾ ਘਟ ਕੇ ਹੁਣ 43.16% ਜਿਹੜਾ ਰਹਿ ਚੁੱਕਿਆ ਹੈ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਨੁਕਸਾਨ ਜ਼ਰੂਰ ਹੋਇਆ ਜੇ। ਪਰ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਹਾਲਾਂਕਿ ਕਾਂਗਰਸ ਕਿਹਾ ਜਾ ਰਿਹਾ ਸੀ ਕਿ ਬਿਲਕੁਲ ਗੇਮ ਦੇ ਵਿੱਚ ਨਹੀਂ ਹੈ, ਮੁੱਖ ਮੁਕਾਬਲਾ ਇਹ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਹੀ ਜਿਹੜਾ ਉਹ ਮੁੱਖ ਮੁਕਾਬਲਾ ਹੈ। ਤਾਂ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਕਾਂਗਰਸ ਤੇ ਵੱਡੇ ਸਵਾਲ ਖੜੇ ਹੋ ਰਹੇ ਸੀ ਕਿ ਕਾਂਗਰਸ ਬਿਲਕੁਲ ਵੀ ਜਿਹੜਾ ਗੇਮ ਦੇ ਵਿੱਚ ਨਹੀਂ ਹੈ।
ਜੀ
ਹਾਲਾਂਕਿ ਇੱਕ ਵੀ ਸੀਟ ਕਾਂਗਰਸ ਨੂੰ ਨਹੀਂ ਮਿਲੀ, ਉਹਨਾਂ ਦੇ ਜਿੰਨੇ ਵੀ ਉਮੀਦਵਾਰ ਸੀ ਉਹਨਾਂ ਸਾਰਿਆਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਜੀ
ਪਰ ਕਾਂਗਰਸ ਨੂੰ ਉਸ ਸਮੇਂ 2020 ਦੇ ਵਿੱਚ 4.26% ਵੋਟ ਸ਼ੇਅਰ ਮਿਲਿਆ ਸੀ, 4.26% ਜਿਹੜਾ ਵੋਟ ਸ਼ੇਅਰ ਮਿਲਿਆ ਸੀ। ਤਾਂ ਜਿਹੜਾ ਹੁਣ ਹਾਲਾਂਕਿ 2% ਜ਼ਰੂਰ ਜਿਹੜਾ ਵਾ ਉਹ ਜਿਹੜਾ ਵਧਿਆ ਵਾ, ਪਰ ਕਿਤੇ ਨਾ ਕਿਤੇ ਸਾਰੀਆਂ ਸੀਟਾਂ ਤੋਂ ਹਾਰੇ ਨੇ। ਤਾਂ 6.58 49% ਦੇ ਕਰੀਬ ਜਿਹੜਾ ਵਾ ਵੋਟ ਪਰਸੈਂਟੇਜ ਇਸ ਵਾਰ ਜਿਹੜਾ ਵਾ ਕਾਂਗਰਸ ਦਾ ਜਿਹੜਾ ਵਾ ਵਧਿਆ ਹੈ।
ਹੂੰ
ਤਾਂ ਕਿਤੇ ਨਾ ਕਿਤੇ ਦੇਖੋ, 43% ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸ ਰਿਹਾ ਪੁਸ਼ਪਾ ਕਿ 43% ਇਸ ਵਾਰ ਆਮ ਆਦਮੀ ਪਾਰਟੀ ਨੂੰ ਮਿਲਿਆ ਹੈ, ਤਾਂ ਕਾਂਗਰਸ ਨੂੰ 6% ਮਿਲਿਆ ਹੈ।
ਜੀ
ਜੇਕਰ 43 ਤੇ 6 ਜਿਹੜਾ ਐਡ ਆਨ ਕੀਤਾ ਜਾਵੇ ਤਾਂ 49 50% ਦੇ ਕਰੀਬ ਜਿਹੜਾ ਇਹ ਵੋਟ ਸ਼ੇਅਰ ਬਣ ਜਾਂਦਾ ਹੈ। ਠੀਕ ਹੈ, ਭਾਜਪਾ ਨੂੰ 47% ਮਿਲਿਆ।
ਹੂੰ
ਤਾਂ ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਵੋਟ ਸ਼ੇਅਰ ਗਿਣਿਆ ਜਾਵੇ ਤਾਂ ਭਾਜਪਾ ਨਾਲੋਂ 3% ਵੱਧ ਆਏ। ਤਾਂ ਇਸ ਵਿੱਚ ਇੱਕ ਚੀਜ਼ ਦਾ ਜ਼ਿਕਰ ਕਰਨਾ ਜ਼ਰੂਰ ਜਿਹੜਾ ਅਹਿਮ ਹੈ, ਜੇਕਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਜਿਸ ਤਰੀਕੇ ਨਾਲ ਇੰਡੀਆ ਅਲਾਇੰਸ ਬਣਿਆ ਸੀ, ਜੇਕਰ ਇਹ ਦੋਵੇਂ ਇੰਡੀਆ ਅਲਾਇੰਸ ਦੇ ਵਿੱਚ ਜਿਹੜਾ ਵਾ ਉਹ ਇਕੱਠੇ ਹੋ ਕੇ ਚੋਣਾਂ ਲੜਦੇ ਤਾਂ ਕਿਤੇ ਨਾ ਕਿਤੇ ਅੱਜ ਜਿਹੜੇ ਨਤੀਜੇ ਜਿਹੜੇ ਆਏ ਨੇ, ਇਹ ਨਤੀਜੇ ਕੋਈ ਹੋਰ ਹੋ ਸਕਦੇ ਸੀ।
ਹੂੰ ਜੀ
ਜਿਸ ਤਰੀਕੇ ਦੇ ਨਾਲ ਭਾਜਪਾ ਦੀ ਵਾਪਸੀ ਹੋਈ ਹੈ 27 ਸਾਲ ਬਾਅਦ, ਕਿਤੇ ਨਾ ਕਿਤੇ ਇਸ ਦੇ ਨਤੀਜੇ ਜਿਹੜੇ ਅੱਜ ਹੋਰ ਹੋਣੇ ਸੀ। ਜੇਕਰ ਇੰਡੀਆ ਗੱਠਜੋੜ ਦਾ ਅਲਾਇੰਸ ਉਸੇ ਤਰੀਕੇ ਨਾਲ ਬਰਕਰਾਰ ਰਹਿੰਦਾ, ਜੇ ਉਸੇ ਤਰੀਕੇ ਦੇ ਨਾਲ ਇਕੱਠੇ ਜਿਹੜਾ ਵਾ ਉਹ ਕਾਂਗਰਸ ਅਤੇ ਆਮ ਆਦਮੀ ਪਾਰਟੀ ਚੋਣਾਂ ਲੜਦੀ, ਤਾਂ ਅੱਜ ਜਿਹੜਾ ਨਤੀਜੇ ਕੁਝ ਹੋਰ ਹੋਣੇ ਸੀ। ਤਾਂ ਕਿਹਾ ਜਾ ਸਕਦਾ ਹੈ ਕਿ ਜਿਹੜਾ ਇੰਡੀਆ ਅਲਾਇੰਸ ਜਿਹੜਾ ਵਾ ਉਹ ਕਿਤੇ ਨਾ ਕਿਤੇ ਕੰਮ ਨਹੀਂ ਕੀਤਾ। ਇੰਡੀਆ ਅਲਾਇੰਸ ਦੇ ਵਿੱਚ ਜਿਹੜੀਆਂ ਪਾਰਟੀਆਂ ਸੀ, ਜਿਨ੍ਹਾਂ ਨੇ ਟੇਬਲ ਟਾਕ ਕਰਕੇ ਕਿਹਾ ਸੀ ਕਿ ਇੰਡੀਆ ਅਲਾਇੰਸ ਦੇ ਵਿੱਚ ਪੂਰਨ ਤੌਰ ਤੇ ਸਾਰੇ ਇਕਮੁੱਠ ਹੋ ਕੇ ਜਿਹੜਾ ਵਾ ਚੋਣਾਂ ਲੜਨਗੇ ਤਾਂ ਜੋ ਭਾਜਪਾ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਤਾਂ ਕਿਹਾ ਜਾ ਸਕਦਾ ਹੈ ਕਿ ਇੰਡੀਆ ਅਲਾਇੰਸ ਦਾ ਗੱਠਜੋੜ ਜਿਹੜਾ ਕਿਤੇ ਨਾ ਕਿਤੇ ਕੰਮ ਨਹੀਂ ਕੀਤਾ। ਜੇਕਰ ਇਹ ਇੰਡੀਆ ਅਲਾਇੰਸ ਦਾ ਗੱਠਜੋੜ ਹੁੰਦਾ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਇਕੱਠੇ ਤੌਰ ਤੇ ਚੋਣਾਂ ਲੜਦੀ, ਤਾਂ ਕਿਤੇ ਨਾ ਕਿਤੇ ਅੱਜ ਨਤੀਜੇ ਜਿਹੜਾ ਹੋਰ ਹੋਣੇ ਸੀ।
ਜੀ
ਪਰ ਜਿਹੜਾ ਵੱਖੋ ਵੱਖ ਚੋਣਾਂ ਲੜਨ ਦਾ ਜਿਹੜਾ ਵਾ ਉਹ ਇੰਡੀਆ ਗੱਠਜੋੜ ਜਿਹੜਾ ਵਾ ਉਹ ਇਕੱਠੇ ਤੌਰ ਤੇ ਚੋਣਾਂ ਨਾ ਲੜਨ ਕਰਕੇ ਇਸ ਦਾ ਨੁਕਸਾਨ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਹੋਇਆ ਹੈ। ਇਹੀ ਇੱਕ ਕਾਰਨ ਹੈ ਕਿ ਕਿਤੇ ਨਾ ਕਿਤੇ ਜਿਹੜਾ ਦਿੱਲੀ ਦੇ ਵਿੱਚ ਭਾਜਪਾ ਦੀ ਪੂਰਨ ਬਹੁਮਤ ਦੇ ਨਾਲ ਜਿਹੜੀ ਵਾ ਸਰਕਾਰ ਬਣ ਜਾ ਰਹੀ ਹੈ।
ਜੀ
ਤਾਂ ਸਾਰੇ ਲੋਕਾਂ ਦੀ ਇਸ ਚੀਜ਼ ਦੇ ਉੱਤੇ ਨਜ਼ਰ ਹੈ ਕਿ ਹੁਣ ਜਿਹੜਾ ਦਿੱਲੀ ਦਾ ਸੀਐਮ ਕੌਣ ਬਣੇਗਾ। ਹਾਲਾਂਕਿ ਬਹੁਤ ਸਾਰੇ ਦਾਅਵੇਦਾਰ ਨੇ, ਪਰ ਸਭ ਤੋਂ ਵੱਡਾ ਦਾਅਵੇਦਾਰ ਪ੍ਰਵੇਸ਼ ਵਰਮਾ ਨੂੰ ਦੱਸਿਆ ਜਾ ਰਿਹਾ, ਜਿਨ੍ਹਾਂ ਨੇ Arvind Kejriwal ਨੂੰ ਜਿਹੜਾ ਵਾ ਹਰਾਇਆ ਹੈ। ਤਾਂ ਦਿੱਲੀ ਦੇ ਵਿੱਚ ਮੁੱਖ ਮੰਤਰੀ ਕੌਣ ਬਣੇਗਾ, ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਦਿੱਲੀ ਦਾ ਮੁੱਖ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੈ। ਪਰ ਜਿਸ ਤਰੀਕੇ ਦੇ ਨਾਲ ਪ੍ਰਵੇਸ਼ ਵਰਮਾ ਨੇ ਜਿਹੜਾ ਵਾ ਉਹ Arvind Kejriwal ਨੂੰ ਹਰਾਇਆ, ਹਰਾਉਣ ਤੋਂ ਬਾਅਦ ਹਾਲਾਂਕਿ ਜਿਹੜਾ ਵਾ ਅਮਿਤ ਸ਼ਾਹ ਦੇ ਨਾਲ ਉਹਨਾਂ ਨੇ ਮੁਲਾਕਾਤ ਵੀ ਕੀਤੀ ਹੈ, ਮੁਲਾਕਾਤ ਕਰਕੇ ਕਈ ਮਿੰਟ ਜਿਹੜਾ ਬੈਠਕ ਕੀਤੀ ਹੈ, ਜਿਹੜੀ ਗੱਲਬਾਤ ਵੀ ਹੋਈ ਹੈ। ਪਰ ਫਿਲਹਾਲ ਕਿਤੇ ਨਾ ਕਿਤੇ ਵਧਾਈਆਂ ਜ਼ਰੂਰ ਮਿਲ ਰਹੀਆਂ ਨੇ।
ਜੀ
ਤਾਂ ਜਿਸ ਦਾ ਜਸ਼ਨ ਜਿਹੜਾ ਵਾ ਉਹ ਭਾਜਪਾ ਵੱਲੋਂ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਭਾਜਪਾ ਦੀ ਅੱਜ ਵੱਡੀ ਜਿੱਤ ਹੋਈ ਹੈ, 27 ਸਾਲ ਬਾਅਦ ਜਿੱਤ ਹੋਈ ਹੈ, ਉਸ ਦਾ ਜਸ਼ਨ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ ਦੇ ਵਿੱਚ ਮਨਾਇਆ ਜਾ ਰਿਹਾ। ਯੂਪੀ ਦੀ ਗੱਲ ਕੀਤੀ ਜਾਵੇ, ਤਾਂ ਜਿਹੜੇ ਯੋਗੀ ਆਦਿੱਤਿਆਨਾਥ ਨੇ, ਉਹ ਮੁੱਖ ਮੰਤਰੀ, ਉਹਨਾਂ ਵੱਲੋਂ ਵੀ ਖਾਸ ਤੌਰ ਤੇ ਵਧਾਈ ਦਿੱਤੀ ਗਈ ਹੈ ਕਿ ਭਾਜਪਾ ਦੀ ਜਿਸ ਤਰੀਕੇ ਦੇ ਨਾਲ ਸ਼ਾਨਦਾਰ ਜਿੱਤ ਹੋਈ ਹੈ। ਤਾਂ ਇਸੇ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਤੇ ਜਸ਼ਨ ਦਾ ਮਾਹੌਲ ਜਿਹੜਾ ਭਾਜਪਾ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਪਰ ਫਿਲਹਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬੁਰੀ ਤਰ੍ਹਾਂ ਦੇ ਨਾਲ ਹਾਰਨਾ ਪਿਆ ਹੈ। ਤਾਂ ਹੁਣ ਦੇਖਣਾ ਅਹਿਮ ਹੋਵੇਗਾ ਕਿ ਦਿੱਲੀ ਦੇ ਲੋਕਾਂ ਦੇ ਨਾਲ ਭਾਜਪਾ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਨੇ, ਉਹ ਵਾਅਦੇ ਕਦੋਂ ਤੱਕ ਜਿਹੜੇ ਵਾ ਪੂਰੇ ਕੀਤੇ ਜਾਂਦੇ ਨੇ। ਜੀ ਪੁਸ਼ਪਾ।
ਜੀ ਪੰਕਜ, ਜੇਕਰ ਗੱਲ ਕਰ ਲੈਂਦੇ ਆ ਮਹਿਲਾਵਾਂ ਦੀ, ਕਿਉਂਕਿ ਕੇਜਰੀਵਾਲ ਜਦ ਵੀ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ, ਚੋਣ ਪ੍ਰਚਾਰ ਕਰ ਰਹੇ ਸੀਗੇ, ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਉਸ ਵੇਲੇ ਉਹਨਾਂ ਦਾ ਇਹ ਬਿਆਨ ਹਮੇਸ਼ਾ ਰਹਿੰਦਾ ਸੀ ਕਿ ਮੈਂ ਮਹਿਲਾਵਾਂ ਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਉਹ ਆਪਣੇ ਜਿਹੜੇ ਘਰ ਦੇ ਮੈਂਬਰ ਨੇ ਉਹਨਾਂ ਨੂੰ ਸਮਝਾਣ ਕਿ ਆਮ ਆਦਮੀ ਪਾਰਟੀ ਨੂੰ ਵੋਟ ਦਿੱਤਾ ਜਾਵੇ। ਤਾਂ ਕੀ ਕਹੋਗੇ ਤੁਸੀਂ, ਜਿਹੜਾ 2500 ਰੁਪਏ ਦਾ ਵਾਅਦਾ ਕੀਤਾ ਗਿਆ ਸੀਗਾ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ 1000 ਰੁਪਏ ਦਾ ਵਾਅਦਾ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ, ਤਾਂ ਕੀ ਐਤਕੀ ਮਹਿਲਾਵਾਂ ਜਿਹੜੀਆਂ ਨੇ ਇਸ ਕਰਕੇ ਵੋਟ ਨਹੀਂ ਦੇ ਸਕੀਆਂ ਆਮ ਆਦਮੀ ਪਾਰਟੀ ਨੂੰ, ਕਿਉਂਕਿ ਜਿਹੜਾ ਭਰੋਸਾ ਪੰਜਾਬ ਦੇ ਵਿੱਚ ਦਿੱਤਾ ਗਿਆ ਸੀ ਉਹ ਦਿੱਲੀ ਦੇ ਵਿੱਚ ਵੀ ਦਿੱਤਾ ਗਿਆ, ਪਰ ਉਹ ਪੂਰਾ ਸ਼ਾਇਦ ਹੀ ਹੋਵੇ?
ਬਿਲਕੁਲ, ਦੇਖੋ ਪੁਸ਼ਪਾ, ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਇਹ ਵਾਲਾ ਫੈਕਟਰ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਬਿਲਕੁਲ ਕਿਹਾ ਜਾ ਸਕਦਾ ਕਿ ਕੰਮ ਨਹੀਂ ਕੀਤਾ। ਹਾਲਾਂਕਿ ਦਿੱਲੀ ਦੇ ਮੁੱਖ ਮੰਤਰੀ ਰਹੇ ਜਿਹੜੇ ਨਾ Arvind Kejriwal, ਉਹ ਜ਼ਰੂਰ ਮਹਿਲਾਵਾਂ ਦੇ ਉੱਤੇ ਜ਼ੋਰ ਦਿੰਦੇ ਰਹੇ ਨੇ ਕਿ ਮਹਿਲਾਵਾਂ ਆਮ ਆਦਮੀ ਪਾਰਟੀ ਦਾ ਸਾਥ ਦੇਣ, ਉਹਨਾਂ ਨੂੰ ਜਿਹੜਾ 2500 ਰੁਪਏ ਦਿੱਤਾ ਜਾਵੇਗਾ। ਪਰ ਕਿਤੇ ਨਾ ਕਿਤੇ ਜਿਹੜਾ ਦਿੱਲੀ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਇਹ ਲੋਕ ਮਹਿਲਾਵਾਂ ਨੂੰ ਪੈਸੇ ਦੇਣ ਦਾ, ਉਸ ਚੀਜ਼ ਦਾ ਫੈਕਟਰ ਜਿਹੜਾ ਬਿਲਕੁਲ ਵੀ ਜਿਹੜਾ ਵਾ ਦਿੱਲੀ ਦੇ ਵਿੱਚ ਜਿਹੜਾ ਵਾ ਨਹੀਂ ਜਿਹੜਾ ਚੱਲਿਆ ਕਿਹਾ ਜਾ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜਾ ਮਹਿਲਾਵਾਂ ਦੇ ਨਾਲ 1000 ਰੁਪਏ ਦੇ ਕੇ ਵਾਅਦਾ ਕੀਤਾ ਸੀ, ਜਿਸ ਦੇ ਆਧਾਰ ਦੇ ਉੱਤੇ ਹੀ ਪੰਜਾਬ ਦੀਆਂ ਮਹਿਲਾਵਾਂ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਤੇ ਪੰਜਾਬ ਦੇ ਵਿੱਚ ਪੂਰਨ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ।
ਠੀਕ ਹੈ ਪੰਕਜ।
ਹਾਲਾਂਕਿ
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਪੰਕਜ ਮੱਲੀ ਸਾਡੇ ਨਾਲ ਜੁੜੇ ਹੋਏ ਸੀ, ਤਮਾਮ ਉਹਨਾਂ ਨੇ ਅਪਡੇਟ ਦਿੱਤੇ।